ਗੁਰੂ ਜੀ ਦੂਜੀ ਪੌੜੀ ਦੀ ਆਖਰੀ ਪੰਕਤੀ ਹੈ ਜੋ, ਉਹਦੇ ਵਿੱਚ ਕਹਿੰਦੇ ਆ, ਲਿਖ ਨਾਵੈ ਧਰਮ ਬਹਾਲਿਆ। ਉਸ ਮਾਲਕ ਨੇ ਆਪਣੇ ਹੁਕਮ ਵਿੱਚ ਇਸ ਸਾਰੀ ਸ੍ਰਿਸ਼ਟੀ ਨੂੰ ਚਲਾਇਆ ਹੋਇਆ ਹੈ ਤੇ ਇਸ ਹੁਕਮ ਦੇ ਵਿੱਚ ਕੀ ਕੁਝ ਬਣਿਆ ਹੋਇਆ ਹੈ, ਉਹ ਬੇਅੰਤ ਹੈ, ਵਿਸਮਾਦ ਹੈ। ਵਿਸਮਾਦ ਨਾਦ, ਵਿਸਮਾਦ ਵੇਦ, ਵਿਸਮਾਦ ਜੀ, ਵਿਸਮਾਦ ਭੇਦ। ਧਾਰਮਿਕ ਪੁਸਤਕਾਂ ਦਾ, ਵੇਦਾਂ ਦਾ, ਇਹਨਾਂ ਦਾ ਕੋਈ ਅੰਤ ਨਹੀਂ, ਨਾਦ ਦਾ ਕੋਈ ਅੰਤ ਨਹੀਂ। ਵਿਸਮਾਦ ਜੀਵ, ਪਤਾ ਨਹੀਂ ਕਿੰਨੇ ਤਰ੍ਹਾਂ ਦੇ ਜੀਵ ਨੇ ਤੇ ਕਿੰਨੇ ਤਰ੍ਹਾਂ ਦੇ ਉਹਨਾਂ ਦੇ ਫਿਰ ਭੇਤ ਨੇ, ਅੱਡੋ ਅੱਡੀ ਰੰਗ ਕਿਸਮ ਨੇ। ਵਿਸਮਾਦ ਰੂਪ, ਵਿਸਮਾਦ ਰੰਗ, ਉਹਨਾਂ ਦੇ ਰੰਗਾਂ ਦਾ ਕੋਈ ਅੰਤ ਨਹੀਂ ਹੈਗਾ ਤੇ ਨਾ ਹੀ ਉਹਨਾਂ ਦੇ ਰੂਪਾਂ ਦਾ ਕੋਈ ਅੰਤ ਹੈ। ਦੇਖੋ, ਇਹ ਗੱਲ ਜਦੋਂ ਆਪਾਂ ਸਮਝਾਂਗੇ ਕਿ ਜਿਹੜਾ ਸਾਡਾ ਆਧਾਰ ਕਾਰਡ ਹੈ, ਉਹਦੇ ਉੱਤੇ ਜਿੰਨੇ ਵੀ ਸਾਡੇ ਪ੍ਰਿੰਟ ਲੱਗਦੇ ਨੇ, ਫਿੰਗਰ ਪ੍ਰਿੰਟ ਜਾਂ ਫਿਰ ਅੱਖਾਂ ਦੀਆਂ ਪੁਤਲੀਆਂ ਦੀ ਸਾਈਜ਼, ਉਹ ਇੱਕ ਦੂਜੇ ਨਾਲ ਨਹੀਂ ਮਿਲਦਾ। 7-8 ਅਰਬ ਆਬਾਦੀ ਬੰਦੇ ਬੰਦੇ ਦੀ, ਇਨਸਾਨ ਦੀ ਹੈ, ਇਹਦੇ ਵਿੱਚ ਹੀ ਨਹੀਂ ਉਹ ਇੱਕ ਦੂਜੇ ਨਾਲ ਮਿਲਦੇ ਤੇ ਦੂਜੇ ਜੀਵਾਂ ਨਾਲ ਤਾਂ ਫਿਰ ਕਿੱਥੇ ਜਾ ਕੇ ਮਿਲਣਾ ਹੈ। ਅਨੇਕਾਂ ਤਰ੍ਹਾਂ ਦੇ ਜੀਵ, ਅਨੇਕਾਂ ਤਰ੍ਹਾਂ ਦੇ ਜੰਤ, ਅਨੇਕਾਂ ਤਰ੍ਹਾਂ ਦੇ ਰੰਗ, ਅਨੇਕਾਂ ਤਰ੍ਹਾਂ ਦੇ ਰੂਪ। ਕਿਆ ਬਾਤ! ਜਦੋਂ ਅਸੀਂ ਪ੍ਰਕਿਰਤੀ ਨੂੰ ਦੇਖੀਏ ਨਾ, ਫਿਰ ਪਤਾ ਲੱਗਦਾ। ਇੱਕ ਜੀਵ ਸਮੁੰਦਰ ਦੇ ਥੱਲੇ, ਉਹ ਡਾਈਵਿੰਗ ਕਰਕੇ ਆਉਂਦੇ ਆ, ਥੱਲੇ ਜਾਂਦੇ ਆ ਸਮੁੰਦਰ ਦੇ, ਦੇਖ ਕੇ ਆਉਂਦੇ ਆ ਤਲ। ਕਹਿੰਦੇ ਇੰਨੇ ਸੋਹਣੇ ਜੀਵ ਉੱਥੇ, ਇੰਨੇ ਸੋਹਣੇ ਬੂਟੇ ਨੇ ਕਿ ਉੱਥੋਂ ਆਉਣ ਨੂੰ ਜੀਅ ਨਹੀਂ ਕਰਦਾ, ਪਰ ਆਕਸੀਜਨ ਥੋੜ੍ਹੀ ਹੁੰਦੀ ਹੈ, ਇਸ ਕਰਕੇ ਥੋੜ੍ਹਾ ਚਿਰ ਹੀ ਰਹਿੰਦੇ ਆ ਉੱਥੇ। ਕਿੱਡਾ ਪਿਆਰਾ ਜਗਤ ਇਸ ਸੰਸਾਰ ਦੇ ਉੱਤੇ ਪਿਆ। ਗੁਰੂ ਜੀ ਇਹਦੀ ਗੱਲ ਕਰ ਰਹੇ ਆ। ਬਿਸਮਾਦ ਨਾਗੇ ਫਿਰੇ ਜੰਤ। ਗੁਰੂ ਜੀ ਕਹਿੰਦੇ ਇਹ ਕਿੰਨੀ ਕਮਾਲ ਦੀ ਗੱਲ ਹੈ ਕਿ ਅਸੀਂ ਤੇ ਸਭਿਅਕ ਹੋ ਗਏ, ਅਸੀਂ ਲੀੜਾ ਲੱਤਾ ਪਾਉਣ ਲੱਗੇ, ਪਰ ਕਿੰਨੇ ਜੀਵ ਨੰਗੇ ਹੀ ਫਿਰਦੇ। ਬਿਸਮਾਦ ਪੌਣੀ ਪੌਣ, ਬਿਸਮਾਦ ਪਾਣੀ। ਅੱਗਾਂ ਦਾ ਕੋਈ ਅੰਤ ਨਹੀਂ, ਪਤਾ ਨਹੀਂ ਕਿੰਨੇ ਕੁ ਭਾਂਤ ਦੀ ਅੱਗ ਹੈ ਤੇ ਕਿੰਨੇ ਕੁ ਭਾਂਤ ਦਾ ਪਾਣੀ ਹੈ, ਕਿੱਥੇ ਕਿੱਥੇ ਪਾਣੀ ਹੈ, ਇਹਦੀ ਕੋਈ ਅੰਤ ਨਹੀਂ, ਇਹ ਲੱਭਿਆ ਨਹੀਂ ਜਾ ਸਕਦਾ ਇਹਦਾ ਅੰਤ। ਬਿਸਮਾਦ ਧਰਤੀ, ਬਿਸਮਾਦ ਖਾਣੀ। ਗੁਰੂ ਜੀ ਕਹਿੰਦੇ ਜੀਵਾਂ ਨੂੰ ਪੈਦਾ ਕਰਨ ਵਾਲੀਆਂ ਖਾਣੀਆਂ ਦਾ ਅੰਤ ਨਹੀਂ ਤੇ ਧਰਤੀਆਂ ਦਾ ਵੀ ਕੋਈ ਅੰਤ ਨਹੀਂ। ਅੱਜ ਸਾਇੰਸ ਖੋਜ ਰਹੀ ਹੈ ਨਾ ਕਿ ਇਹ ਅਣਗਿਣਤ ਨੇ, ਇਨਫਿਨਿਟੀ ਹੈ, ਅਣਗਿਣਤ ਨੇ। ਗੁਰੂ ਜੀ ਕਿਤੋਂ ਕਹਿ ਰਹੇ ਆ? ਬਿਸਮਾਦ। ਬਿਸਮਾਦ ਸਾਦ ਲੱਗੈ ਪ੍ਰਾਣੀ। ਗੁਰੂ ਜੀ ਕਹਿੰਦੇ ਸਵਾਦੀ ਪਦਾਰਥਾਂ ਦਾ ਕੋਈ ਅੰਤ ਨਹੀਂ ਸੰਸਾਰ ਤੇ, ਜਿਹਨੂੰ ਵੇਖ ਵੇਖ ਕੇ ਸਾਡਾ ਮਨ ਲੋਚ ਰਿਹਾ, ਅਸੀਂ ਮਨ ਉਹਦੇ ਵਿੱਚ ਲਾਇਆ ਹੋਇਆ। ਬਿਸਮਾਦ ਸੰਜੋਗ, ਬਿਸਮਾਦ ਵਿਜੋਗ। ਕਿੰਨੇ ਜੀਵਾਂ ਦਾ ਮੇਲ ਹੁੰਦਾ ਤੇ ਕਿੰਨਿਆਂ ਦਾ ਵਿਛੋੜਾ ਹੁੰਦਾ। ਪਤਾ ਨਹੀਂ ਕਿੰਨੇ ਜੀਵ ਉਸ ਸ਼ਕਤੀ ਵਿੱਚੋਂ ਬਣਦੇ ਹੈ ਤੇ ਕਿੰਨੇ ਉਸ ਵਿੱਚ ਵਾਪਸ ਸਮਾਈ ਜਾਂਦੇ ਆ, ਇਹਨਾਂ ਦਾ ਵੀ ਕੋਈ ਅੰਤ ਨਹੀਂ। ਬਿਸਮਾਦ ਭੂਖ, ਬਿਸਮਾਦ ਭੋਗ। ਭੁੱਖਾਂ ਦਾ ਕੋਈ ਅੰਤ ਨਹੀਂ, ਤ੍ਰਿਸ਼ਨਾ ਦਾ ਕੋਈ ਅੰਤ ਨਹੀਂ, ਇਹਨਾਂ ਤ੍ਰਿਸ਼ਨਾ ਨੂੰ ਪੂਰੇ ਕਰਨ ਵਾਲੇ ਸਾਧਨਾਂ ਦਾ, ਪਦਾਰਥਾਂ ਦਾ ਕੋਈ ਅੰਤ ਨਹੀਂ।
ਕੋਈ ਅੰਤ ਨਹੀਂ। ਗੁਰੂ ਜੀ ਕਹਿੰਦੇ ਵਿਸਮਾਦ, ਵਿਸਮਾਦ ਸਿਫਤ ਵਿਸਮਾਦ ਸਲਾਹ, ਉਸ ਮਾਲਕ ਦੀ ਸਿਫਤ ਸਲਾਹ ਕਰਨ ਵਾਲਿਆਂ ਦੀ ਵੀ ਕੋਈ ਅੰਤ ਨਹੀਂ। ਵਿਸਮਾਦ ਓਜੜ ਵਿਸਮਾਦ ਰਾਹ, ਪਤਾ ਨਹੀਂ ਕਿੰਨੇ ਕੁ ਉਜਾੜਾਂ ਵਿੱਚ ਪਏ ਹੈ, ਉਜੜ 'ਚ ਪਏ ਹੋਏ ਹੈ, ਜਾਣੀ ਝਗੜੇ ਝਮੇਲਿਆਂ 'ਚ, ਮਾਇਆ ਦੇ ਪਿਆਰ ਵਿੱਚ ਪਏ ਹੈ ਤੇ ਕਈਆਂ ਨੂੰ ਚੰਗਾ ਰਸਤਾ ਵੀ ਮਿਲ ਗਿਆ ਹੈ। ਵਿਸਮਾਦ ਨੇੜੇ ਵਿਸਮਾਦ ਦੂਰ, ਪਤਾ ਨਹੀਂ ਕਿੰਨੇ ਕੁ ਉਸ ਮਾਲਕ ਨੂੰ ਆਪਣੇ ਨੇੜੇ ਸਮਝਦੇ ਆ ਤੇ ਦੂਰ ਸਮਝਣ ਵਾਲਿਆਂ ਦਾ ਵੀ ਕੋਈ ਅੰਤ ਨਹੀਂ। ਵਿਸਮਾਦ ਦੇਖੈ ਹਾਜ਼ਰਾ ਹਜ਼ੂਰ, ਜਿਹੜੇ ਬਿਲਕੁਲ ਆਪਣੇ ਅੰਦਰ ਉਸ ਮਾਲਕ ਨੂੰ ਸਮਝਦੇ ਆ, ਉਹਨਾਂ ਦਾ ਵੀ ਕੋਈ ਅੰਤ ਨਹੀਂ। ਵੇਖ ਵਿਡਾਣ ਰਿਹਾ ਵਿਸਮਾਦ। ਗੁਰੂ ਜੀ ਕਹਿੰਦੇ ਇਹ ਸਾਰਾ ਆਕਾਰ ਦੇਖ ਕੇ ਤੇ ਮਨ ਨੂੰ ਇੱਕ ਕਾਂਬਾ ਜਿਹਾ ਛਿੜਦਾ, ਕਮਾਲ ਦੀ ਗੱਲ ਹੈ ਦਾਤਾਰ ਪਿਤਾ ਜੀ, ਉਹ ਤੇਰਾ ਐਡਾ ਵੱਡਾ ਸਿਸਟਮ। ਨਾਨਕ ਬੂਝਣ ਪੂਰੇ ਭਾਗ। ਗੁਰੂ ਜੀ ਕਹਿੰਦੇ ਜਿਹਦੇ ਪੂਰੇ ਭਾਗ ਜਾਗ ਪੈਂਦੇ ਆ ਨਾ, ਉਹ ਇਸ ਗੱਲ ਨੂੰ ਬੁੱਝ ਲੈਂਦਾ ਹੈ। ਹੁਣ ਇਸ ਸ਼ਲੋਕ ਦਾ ਸਾਰ ਕੀ ਹੋਇਆ ਕਿ ਅਸੀਂ ਆਪਣੀ ਮੈਂ ਮੇਰੀ ਸਵਾਰਥੀ ਜੀਵਨ ਵਿੱਚ ਜੁੜੇ ਹਾਂ। ਅਸੀਂ ਕਹਿੰਦੇ ਹਾਂ ਵੀ ਸਭ ਕੁਝ ਮੈਂ ਹੀ ਹਾਂ। ਗੁਰੂ ਜੀ ਸਾਨੂੰ ਦੱਸਦੇ ਆ, ਵੇਖ ਉਸ ਮਾਲਕ ਦਾ ਸੰਸਾਰ ਤੇ ਐਡਾ ਵੱਡਾ ਹੈ ਤੇ ਉਹਦੇ ਵਿੱਚ ਇੱਕ ਤੂੰ ਛੋਟਾ ਜਿਹਾ ਰੂਪ ਹੈ। ਇਹਨੂੰ ਇੱਕ ਉਦਾਹਰਨ ਹੋਰ ਛੋਟਾ ਜਿਹਾ ਦਿੰਦਾ। ਸਾਡੇ ਸਾਇੰਟਿਸਟਾਂ ਨੇ ਇੱਕ ਰੌਕਟ ਛੱਡਿਆ ਸੀ ਜਿਹੜਾ 35 ਸਾਲ ਬਾਅਦ ਇਸ ਸੌਰ ਮੰਡਲ ਨੂੰ ਛੱਡ ਕੇ ਬ੍ਰਹਮੰਡ ਵਿੱਚ ਗਵਾਚ ਗਿਆ। ਜਿਸ ਦਿਨ ਉਹ ਬ੍ਰਹਮੰਡ ਵਿੱਚ ਐਂਟਰ ਕਰਨ ਲੱਗਿਆ ਸੌਰ ਮੰਡਲ ਨੂੰ ਛੱਡ ਕੇ, ਸਾਡੇ ਵਿਗਿਆਨਕਾਂ ਨੇ ਕਿਹਾ ਉਸ ਨੂੰ ਕਿ ਇੱਕ ਤਸਵੀਰ ਭੇਜੋ ਆਪਣੀ ਧਰਤੀ ਦੀ। ਉਸਨੇ ਜੋ ਬ੍ਰਹਮੰਡ ਦੀ ਤਸਵੀਰ ਉੱਥੋਂ ਬ੍ਰਹਮੰਡ ਵਿੱਚੋਂ ਭੇਜੀ ਹੈ ਸੌਰ ਮੰਡਲ ਦੀ, ਉਹਦੇ ਵਿੱਚ ਧਰਤੀ ਦਾ ਸਾਈਜ਼ ਕਿਵੇਂ ਹੈ, ਜਿਵੇਂ ਆਪਾਂ ਇੱਕ ਪੂਰੇ ਪੰਨੇ ਉੱਤੇ ਇੱਕ ਪਿੰਨ ਦੀ ਨੋਕ ਨਾਲ ਇੱਕ ਨਿਸ਼ਾਨ ਲਾ ਦਈਏ। ਸਾਰੀ ਫੋਟੋ ਦੇ ਵਿੱਚ ਧਰਤੀ ਦਾ ਆਕਾਰ ਇੱਕ ਪਿੰਨ ਦੀ ਨੋਕ ਜਿੰਨਾ ਹੈ। ਇਹ ਰੀਅਲਟੀ ਹੈ। ਉਸ ਨੇ ਫੋਟੋ ਖਿੱਚ ਕੇ ਭੇਜੀ ਹੈ। ਉਸ ਤੋਂ ਬਾਅਦ ਉਹ ਅਲੋਪ ਹੋ ਗਿਆ, ਜਾਣੀ ਬ੍ਰਹਮੰਡ ਵਿੱਚ ਚਲੇ ਗਿਆ, ਉਹਦੇ ਨਾਲੋਂ ਸੰਪਰਕ ਟੁੱਟ ਗਿਆ। ਤੇ ਜਿਹੜਾ ਧਰਤੀ ਦਾ ਚਿੱਤਰ ਉਹਨੇ ਭੇਜਿਆ ਉਹ ਇੱਕ ਪਿੰਨ ਦੀ ਨੋਕ ਜਿੰਨਾ ਹੈ ਤੇ ਉਹਦੇ ਵਿੱਚ ਅਸੀਂ ਕਿੰਨੇ ਕਿੰਨੇ ਕੁ ਸਾਡੇ ਦੇਸ਼ ਨੇ, ਕਿੰਨੇ ਮੁਲਕ ਨੇ, ਸਟੇਟਾਂ ਨੇ, ਜ਼ਿਲ੍ਹੇ ਨੇ, ਫਿਰ ਉਹਦੇ ਵਿੱਚ ਸਾਡਾ ਪਿੰਡ ਹੈ, ਸਾਡੇ ਪਿੰਡ ਵਿੱਚ ਸਾਡਾ ਘਰ ਹੈ ਤੇ ਘਰ ਵਿੱਚ ਅਸੀਂ ਰਹਿੰਦੇ ਹਾਂ, ਅਸੀਂ ਕਿੰਨੇ ਕੁ ਹਾਂ। ਸੋਚੋ ਕਦੇ ਇਸ ਗੱਲ ਨੂੰ। ਇਹ ਗੱਲ ਗੁਰੂ ਜੀ ਸਾਡੇ ਅੰਦਰ ਜਚਾਉਣਾ ਚਾਹੁੰਦੇ ਆ ਕਿ ਤੂੰ ਆਪਣੀ ਮੈਂ ਮੇਰੀ ਛੱਡ ਦੇ। ਹੁਣ ਜਿਹੜਾ ਸਾਰਾ ਕੁਝ ਹੋ ਰਿਹਾ ਹੈ, ਇਹ ਉਸ ਮਾਲਕ ਦੀ ਸ਼ਕਤੀ ਕਰਕੇ ਹੋ ਰਿਹਾ। ਹੁਣ ਅਗਲੇ ਸ਼ਲੋਕ ਵਿੱਚ ਗੁਰੂ ਜੀ ਇਹ ਗੱਲ ਸਮਝਾਉਣਗੇ। ਮਹੱਲਾ ਪਹਿਲਾ। ਕੁਦਰਤ ਦਿਸੈ ਕੁਦਰਤ ਸੁਣੀਏ, ਕੁਦਰਤ ਭਉ ਸੁਖ ਸਾਰ। ਗੁਰੂ ਜੀ ਕਹਿੰਦੇ ਉਸ ਦੀ ਇਹ ਤਾਕਤ ਹੈ, ਸ਼ਕਤੀ ਕਰਕੇ ਹੀ ਸਾਨੂੰ ਸੁਣਦਾ ਹੈ, ਸ਼ਕਤੀ ਕਰਕੇ ਅਸੀਂ ਦੇਖਦੇ ਹਾਂ ਤੇ ਉਸ ਦੀ ਸਾਰੀ ਸ਼ਕਤੀ ਕਰਕੇ ਹੀ ਇਹ ਸਾਰੀ ਕਾਇਨਾਤ ਚੱਲ ਰਹੀ ਹੈ। ਇਹ ਕੁਦਰਤ ਉਸ ਦੀ, ਉਸ ਦੀ ਇਸ ਸਮਰੱਥਾ ਵਿੱਚ, ਤਾਕਤ ਵਿੱਚ, ਸ਼ਕਤੀ ਵਿੱਚ ਚੱਲ ਰਹੀ ਹੈ। ਕੁਦਰਤ ਪਤਾਲੀ ਆਕਾਸੀ, ਕੁਦਰਤ ਸਰਬ ਆਕਾਰ। ਸਾਰੇ ਆਕਾਰ ਦੇ ਵਿੱਚ ਉਸ ਮਾਲਕ ਦੀ ਐਨਰਜੀ ਵਰਤ ਰਹੀ ਹੈ, ਇਸ ਆਕਾਸ਼ ਵਿੱਚ ਵੀ, ਪਤਾਲ ਵਿੱਚ ਵੀ, ਯਾਨੀ ਸਾਰੇ ਕਿਤੇ ਉਸ ਮਾਲਕ ਦੀ ਹੀ ਇਹ ਅਚਰਜ ਖੇਡ ਹੈ, ਇਹ ਐਨਰਜੀ ਹੈ ਜਿਹੜੀ ਹਰ ਥਾਂ ਵਰਤ ਰਹੀ ਹੈ। ਤੇ ਐਨਰਜੀ ਇੱਕ ਹੈ, ਆਪਣੇ ਆਪ ਵਿੱਚ ਪੂਰਨ ਹੈ। ਕੁਦਰਤ ਵੇਦ ਪੁਰਾਣ ਕਤੇਬਾ, ਕੁਦਰਤ ਸਰਬ ਵਿਚਾਰ। ਗੁਰੂ ਜੀ ਕਹਿੰਦੇ ਇਹ ਵੀ ਤੇਰੀ ਸਮਰੱਥ ਹੀ ਹੈ ਕਿ ਲੋਕੀ ਗਿਆਨ ਦੀਆਂ ਪੁਸਤਕਾਂ ਲਿਖਦੇ ਆ ਤੇ ਤੇਰਾ ਵਿਚਾਰ ਕਰਦੇ ਆ, ਤੇਰੇ ਗਿਆਨ ਦਾ ਵਿਚਾਰ ਕਰਦੇ ਆ। ਦੁਨੀਆ ਤੇ ਜਿੰਨਾ ਗਿਆਨ ਆ ਰਿਹਾ ਸਾਰਾ ਤੇਰੇ ਕੋਲੋਂ ਆ ਰਿਹਾ। ਕੁਦਰਤ ਖਾਣਾ ਪੀਣਾ ਪਹਿਨਣ, ਕੁਦਰਤ ਸਰਬ ਪਿਆਰ। ਜਿੰਨਾ ਸਾਨੂੰ ਖਾਣ ਨੂੰ ਮਿਲ ਰਿਹਾ, ਜਿੰਨਾ ਸਾਨੂੰ ਪੀਣ ਨੂੰ ਮਿਲ ਰਿਹਾ, ਜਿੰਨਾ ਸਾਨੂੰ ਪਹਿਨਣ ਨੂੰ ਮਿਲ ਰਿਹਾ, ਸਾਰਾ ਉਸ ਐਨਰਜੀ ਵਿੱਚੋਂ ਆ ਰਿਹਾ, ਉਸ ਇੱਕ ਸ਼ਕਤੀ ਵਿੱਚੋਂ ਆ ਰਿਹਾ। ਤੇ ਸਾਰਾ ਪਿਆਰ ਜਿਹੜਾ ਵਰਤ ਰਿਹਾ ਇਸ ਸੰਸਾਰ ਦੇ ਉੱਤੇ, ਉਹ ਵੀ ਉਸ ਦੀ ਕੁਦਰਤ ਹੈ। ਕੁਦਰਤ ਜਾਤੀ ਜਿਨਸੀ ਰੰਗੀ, ਕੁਦਰਤ ਜੀ ਜਹਾਨ। ਤੇਰੀ ਇਸ ਸ਼ਕਤੀ ਕਰਕੇ ਅਨੇਕਾਂ ਤਰ੍ਹਾਂ ਦੇ ਜੀਵ ਬਣਦੇ ਆ ਤੇ ਅਨੇਕਾਂ ਤਰ੍ਹਾਂ ਦਾ ਜਹਾਨ, ਅਨੇਕਾਂ ਤਰ੍ਹਾਂ ਦੇ ਬ੍ਰਹਮੰਡ, ਪਤਾ ਨਹੀਂ ਕੀ ਕੁਝ ਤੇਰੀ ਸ਼ਕਤੀ ਦੇ ਅੰਦਰ ਬਣਿਆ ਹੋਇਆ। ਕੁਦਰਤ ਨੇਕੀਆਂ, ਕੁਦਰਤ ਬਦੀਆਂ, ਕੁਦਰਤ ਮਾਨ ਅਭਿਮਾਨ। ਗੁਰੂ ਜੀ ਕਹਿੰਦੇ ਨੇਕ ਜੇ ਕੋਈ ਬਣਦਾ ਉਹ ਵੀ ਤੇਰੀ ਮਿਹਰ ਹੈ, ਤੇ ਜੇ ਕੋਈ ਬੁਰਾ ਬਣਦਾ ਉਹ ਵੀ ਤੇਰੀ ਹੈ, ਤੇ ਜੇ ਕੋਈ ਇਸ ਸੰਸਾਰ ਦੇ ਉੱਤੇ ਮਾਨ ਅਭਿਮਾਨ ਮਿਲਦਾ ਹੈ ਤੇ ਉਹ ਵੀ ਤੇਰਾ ਹੀ ਹੈ, ਉਹ ਵੀ ਤੂੰ ਹੀ ਹੈ, ਉਹੀ ਸਭ ਕੁਝ ਤੇਰੀ ਕੁਦਰਤ ਹੈਗੀ, ਤੇਰੀ ਖੇਡ ਹੈ, ਤੇਰੀ ਸਮਰੱਥਾ ਹੈ, ਤੇਰੀ ਐਨਰਜੀ ਹੈ। ਕੁਦਰਤ ਪਉਣ ਪਾਣੀ ਬੈਸੰਤਰ, ਕੁਦਰਤ ਧਰਤੀ ਖਾਕ। ਤੇਰੀ ਇਸ ਕਾਇਨਾਤ ਦੀ ਕੁਦਰਤ ਕਰਕੇ, ਤੇਰੀ ਇਸ ਵਡਿਆਈ ਕਰਕੇ, ਤੇਰੀ ਇਸ ਸਮਰੱਥਾ ਕਰਕੇ, ਤੇਰੀ ਇਸ ਐਨਰਜੀ ਕਰਕੇ ਹੀ ਹਵਾ, ਪਾਣੀ, ਅੱਗ, ਧਰਤੀ, ਮਿੱਟੀ ਸਭ ਕੁਝ ਤੇਰੇ ਕਰਕੇ ਬਣਿਆ ਹੋਇਆ। ਇਹ ਸਭ ਤੇਰਾ ਹੈ, ਤੂੰ ਹੀ ਬਣਾਇਆ ਇਸ ਨੂੰ ਆਪਣੇ ਵਿੱਚੋਂ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ, ਪਾਕੀ ਨਾਹੀ ਪਾਕ। ਤੂੰ ਪਵਿੱਤਰ ਤੋਂ ਪਵਿੱਤਰ ਹੈ, ਜਾਣੀ ਆਪ ਤੂੰ ਨਿਰਲੇਪ ਹੈ, ਤੇ ਸਾਰੀ ਤੇਰੀ ਇਸ ਸ਼ਕਤੀ ਕਰਕੇ ਹੀ ਇਹ ਕੁਦਰਤ ਬਣੀ ਹੋਈ ਹੈ, ਇਹ ਕਾਇਨਾਤ ਬਣੀ ਹੋਈ ਹੈ। ਇਹਦਾ ਕਰਤਾ ਵੀ ਤੂੰ ਆਪ ਹੈ, ਬਣਾਉਣ ਵਾਲਾ ਵੀ ਤੂੰ ਇਹਨੂੰ ਆਪ ਹੀ ਹੈ। ਹੁਣ ਇਸ ਸ਼ਲੋਕ ਵਿੱਚ ਗੁਰੂ ਜੀ ਇਹ ਗੱਲ ਸਪਸ਼ਟ ਕਰਦੇ ਹੈ ਕਿ ਕਰਨ ਕਾਰਨ ਸਮਰੱਥ, ਆਪਾਂ ਪੜ੍ਹਦੇ ਹਾਂ ਨਾ ਰੋਜ਼ ਦੀ ਬਾਣੀ ਵਿੱਚ, ਕਰਨ ਕਾਰਨ ਸਮਰੱਥ ਹੈ ਉਹ ਮਾਲਕ। ਤੇ ਫਿਰ ਗੁਰੂ ਜੀ ਇਹ ਗੱਲ ਨੂੰ ਸਮਝਾ ਰਹੇ ਹੈ ਇੱਥੇ, ਨਾਨਕ ਹੁਕਮੈ ਅੰਦਰ ਵੇਖੈ, ਵਰਤੈ ਤਾਕੋ ਤਾਕ। ਤਾਕੋ ਤਾਕ ਦਾ ਮਤਲਬ ਆਪਣੇ ਆਪ।
ਉਹ ਆਪਣੇ ਆਪ ਹੀ ਆਪਣੇ ਹੁਕਮ ਦੁਆਰਾ ਇਸ ਸਾਰੇ ਸੰਸਾਰ ਦੇ ਵਿੱਚ ਵਰਤਾਰਾ ਵਰਤਾ ਰਿਹਾ ਹੈ ਤੇ ਇਸ ਨੂੰ ਸੰਭਾਲ ਵੀ ਰਿਹਾ ਹੈ। ਇਹ ਨਾਨਕ ਜੀ ਆਖਦੇ ਹੈ। ਯਾਨੀ ਹੁਕਮ, ਸਾਚਾ ਸਾਹਿਬ ਸਾਚ ਨਾਏ। ਉਹ ਮਾਲਕ ਸੱਚ ਹੈ ਤੇ ਉਹਦਾ ਹੁਕਮ ਸੱਚ ਹੈ ਤੇ ਇਸ ਹੁਕਮ ਵਿੱਚ ਸਭ ਕੁਝ ਵਰਤੀ ਜਾ ਰਿਹਾ ਹੈ। ਇਸ ਕਰਕੇ ਗੁਰੂ ਜੀ ਕਹਿੰਦੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਸ ਤਰ੍ਹਾਂ ਬਾਣੀ ਨੂੰ ਸਮਝੀਏ, ਵਿਚਾਰੀਏ। ਆਓ ਪੌੜੀ ਨੂੰ ਪੜ੍ਹਦੇ ਹਾਂ, ਪੌੜੀ ਦਾ ਵਿਚਾਰ ਕਰਦੇ ਹਾਂ। ਜਦੋਂ ਸਾਰੇ ਸੰਸਾਰ ਵਿੱਚ ਉਹ ਆਪ ਹੀ ਐਨਰਜੀ ਰੂਪ ਹੋ ਕੇ ਵਰਤ ਰਿਹਾ, ਹੁਕਮ ਰੂਪ ਹੋ ਕੇ ਵਰਤ ਰਿਹਾ, ਤੇ ਫਿਰ ਕੀ ਖੇਡ ਹੈ? ਪੌੜੀ। ਆਪੀ ਨੇ ਭੋਗ ਭੋਗ ਕੇ ਹੋਏ ਭਸਮੜ ਭੌਰ ਸਿਧਾਇਆ। ਗੁਰੂ ਜੀ ਕਹਿੰਦੇ, ਇਸ ਸੰਸਾਰ ਤੇ ਇਸ ਜੀਵ ਨੂੰ ਸਰੀਰ ਰੂਪ ਦਿੱਤਾ ਤੂੰ। ਭਸਮੜ ਦਾ ਮਤਲਬ ਹੈ ਸਰੀਰ ਜਿਹੜਾ ਖਤਮ ਹੋ ਜਾਂਦਾ ਹੈ। ਇਹਦੇ ਵਿੱਚ ਰਹਿ ਕੇ ਭੋਗ ਭੋਗ ਕੇ ਤੂੰ ਆਪ ਹੀ ਰਿਹਾ ਤੇ ਫਿਰ ਇਸ ਸਰੀਰ ਵਿੱਚੋਂ ਆਪ ਤੂੰ ਬਾਹਰ ਹੋ ਗਿਆ ਤੇ ਇਹ ਸਰੀਰ ਫਿਰ ਸੁਆਹ ਬਣ ਗਿਆ, ਜ਼ੀਰੋ ਹੋ ਗਿਆ, ਇਸ ਕੁਦਰਤ ਵਿੱਚ ਰਲ ਗਿਆ, ਜਿੱਥੋਂ ਬਣਿਆ ਸੀ ਉਹਦੇ ਵਿੱਚ ਦੁਬਾਰੇ ਰਲ ਗਿਆ। ਵੱਡਾ ਹੋਇਆ ਦੁਨੀਦਾਰ ਕਲ ਸੰਗਲ ਕਤ ਚਲਾਇਆ। ਪਰ ਤੂੰ ਪਰਮਾਤਮਾ ਨੂੰ, ਉਸ ਨੂੰ ਭੁੱਲ ਕੇ ਨਾ ਦੁਨੀਆਦਾਰੀ ਵਿੱਚ ਜੁੜ ਗਿਆ ਤੇ ਦੁਨੀਆਦਾਰੀ ਵਿੱਚੋਂ ਇੰਨਾ ਉਲਝ ਗਿਆ, ਵੱਡਾ ਹੋ ਗਿਆ ਕਿ ਤੇ ਤੈਨੂੰ ਹੁਣ ਸੰਗਲ ਪਾ ਕੇ ਲਿਜਾਣਾ ਪਿਆ, ਜਾਣੀ ਤੈਨੂੰ ਮਜਬੂਰੀ ਬਸ ਇਹ ਸਭ ਕੁਝ ਛੱਡਣਾ ਪਿਆ। ਕਿਉਂਕਿ ਜਦੋਂ ਅੰਤ ਆਉਂਦਾ ਨਾ, ਉਦੋਂ ਸਭ ਕੁਝ ਛੱਡ ਕੇ ਜਾਣਾ ਪੈਂਦਾ ਹੈ। ਇੱਥੇ ਸੰਗਲ ਪਾਉਣ, ਜਿਹੜੇ ਸਾਨੂੰ ਪੁਜਾਰੀ ਵੀਰ ਦੱਸ ਰਹੇ ਨੇ ਕਿ ਉੱਥੇ ਸੰਗਲਾਂ ਨਾਲ ਬੰਨ੍ਹਦੇ ਆ, ਉੱਥੇ ਨਹੀਂ ਭਾਈ, ਆਪਾਂ ਭਾਵ ਅਰਥ ਲਓ, ਸੰਗਲ ਪਾਉਣਾ ਮਜਬੂਰੀ ਪੈਦਾ ਕਰਨਾ। ਹੁਣ ਦੇਖੋ ਨਾ, ਅਸੀਂ ਆਪਣੇ ਪਸ਼ੂਆਂ ਨੂੰ ਮਜਬੂਰੀ ਪੈਦਾ ਕੀਤੀ ਹੋਈ ਹੈ ਕਿ ਉਹ ਖੁਰਲੀ ਤੇ ਹੀ ਖੜ੍ਹਨ, ਸੰਗਲ ਪਾ ਕੇ ਬੰਨ੍ਹੇ ਹੋਏ ਆ। ਸਾਡੀ ਮਜਬੂਰੀ ਹੈ ਕਿ ਅਸੀਂ ਇਸ ਸੰਸਾਰ ਤੋਂ ਸਮਾਪਤ ਹੋਣਾ ਹੈ। ਗੁਰੂ ਜੀ ਕਹਿੰਦੇ, ਕਿੰਨੀ ਵੱਡੀ ਦੁਨੀਆਦਾਰੀ ਬਣਾ ਲੈ ਆਪਣੀ, ਕਿੰਨਾ ਵੱਡਾ ਇਹਦਾ ਵਿਸਤਾਰ ਕਰ ਲੈ, ਪਰ ਤੈਨੂੰ ਛੱਡ ਕੇ ਜਾਣਾ ਪਏਗਾ, ਮਜਬੂਰੀ ਹੈ ਤੇਰੀ। ਅੱਗੇ ਕਰਨੀ ਕੀਰਤ ਬਾਚੀਏ, ਬਹਿ ਲੇਖਾ ਕਰ ਸਮਝਾਇਆ। ਗੁਰੂ ਜੀ ਕਹਿੰਦੇ, ਅੱਗੇ ਤੇਰੇ ਜਿਹੜੇ ਕੀਤੇ ਹੋਏ ਕਰਮ ਨੇ ਨਾ, ਉਹਨਾਂ ਦਾ ਲੇਖਾ ਹੋਣਾ ਹੈ। ਇਸ ਕਰਕੇ ਤੂੰ ਇਸ ਦੁਨੀਆ ਤੇ ਚੰਗੇ ਕਰਮ ਕਰ। ਥਾਉ ਨ ਹੋਵੇ ਪਾਉਂਦੀ, ਹੁਣ ਸੁਣੀਏ ਕਿਆ ਰਵਾਇਆ। ਗੁਰੂ ਜੀ ਕਹਿੰਦੇ, ਫਿਰ ਤੈਨੂੰ ਚਰਨਾਂ ਵਿੱਚ ਥਾਂ ਵੀ ਨਹੀਂ ਮਿਲਣਾ। ਪਾਉਂਦੀ ਦਾ ਮਤਲਬ ਜੁੱਤੀਆਂ, ਜੁੱਤੀਆਂ ਵਿੱਚ ਵੀ ਤੈਨੂੰ ਥਾਂ ਨਹੀਂ ਮਿਲਣਾ, ਮਤਲਬ ਮਾਲਕ ਦੇ ਚਰਨਾਂ 'ਚ ਤੈਨੂੰ ਥਾਂ ਨਹੀਂ ਮਿਲਣਾ। ਫਿਰ ਜਿਵੇਂ ਮਰਜ਼ੀ, ਜਿੰਨਾ ਮਰਜ਼ੀ ਰੋਈ ਜਾਈਂ, ਉੱਥੇ ਕੋਈ ਤੇਰੀ ਕੂਕ ਪੁਕਾਰ ਨਹੀਂ ਸੁਣਨਾ ਹੋਏਗਾ, ਸੁਣਨ ਵਾਲਾ ਹੋਏਗਾ। ਐਸ ਕਰਕੇ ਤੂੰ ਦੁਨੀਆਦਾਰੀ ਦੇ ਵਿੱਚ ਐ ਬੰਦਿਆ ਮਨ ਅੰਧੇ ਜਨਮ ਗਵਾਇਆ। ਦੁਬਾਰੇ ਪੜ੍ਹ ਲਈਏ, ਮਨ ਅੰਧੇ ਜਨਮ ਗਵਾਇਆ। ਐ ਮਨਾ, ਇਸ ਅਗਿਆਨ ਕਰਕੇ ਤੂੰ ਆਪਣਾ ਮਨ ਸਾਰਾ ਗਵਾ ਲਿਆ, ਮਨ ਤੂੰ ਜ਼ਿੰਦਗੀ ਸਾਰੀ ਗਵਾਤੀ ਹੈ। ਅੰਨ੍ਹਿਆ ਮਨਾ, ਯਾਨੀ ਅਗਿਆਨ ਦੇ ਨਾਲ ਭਰੇ ਹੋਏ ਮਨਾ, ਤੂੰ ਗਿਆਨ ਲਿਆ ਨਹੀਂ ਤੇ ਇਹ ਜੀਵਨ ਤੂੰ ਬੇਅਰਥ ਗਵਾਤਾ। ਦੇਖੋ ਗੁਰੂ ਜੀ ਸਾਨੂੰ ਕਿਸ ਤਰ੍ਹਾਂ ਵਿਸਮਾਦ ਦੀ ਹਾਲਤ ਵਿੱਚ ਲਿਆ ਕੇ ਦੱਸਦੇ ਹੈ ਕਿ ਸਾਰਾ ਕੁਝ ਉਹ ਕੁਦਰਤ ਮਾਲਕ ਪਰਮਾਤਮਾ ਆਪ ਕਰ ਰਿਹਾ ਹੈ, ਪਰ ਤੂੰ ਇਸ ਆਕਾਰ ਵਿੱਚ, ਮਾਇਆ ਵਿੱਚ ਖਚਿਤ ਹੋ ਕੇ ਉਸ ਪਰਮਾਤਮਾ ਨੂੰ ਭੁੱਲ ਗਿਆ। ਐ ਮਨਾ, ਇਸ ਅਗਿਆਨ ਕਰਕੇ ਤੂੰ ਆਪਣਾ ਇਹ ਸਾਰਾ ਜੀਵਨ ਬਰਬਾਦ ਕਰ ਲਿਆ, ਤੇਰਾ ਬੇਕਾਰ ਚਲੇ ਗਿਆ ਜੀਵਨ, ਤੂੰ ਹਾਰ ਕੇ ਚਲਿਆ ਗਿਆ। ਸੋ ਇਹ ਆਸਾ ਦੀ ਵਾਰ ਦੀ ਤੀਜੀ ਪੌੜੀ ਦਾ ਵਿਚਾਰ ਸੀਗਾ। ਆਓ ਆਪਾਂ ਅਗਲੇ ਐਪੀਸੋਡ ਵਿੱਚ ਚੌਥੀ ਪੌੜੀ ਨਾਲ ਜੁੜਾਂਗੇ, ਚੌਥੀ ਪੌੜੀ ਦਾ ਵਿਚਾਰ ਕਰਾਂਗੇ। ਸਤਿਗੁਰੂ ਜੀ ਸਾਡੇ ਉੱਤੇ ਕਿਰਪਾ ਕਰਨ, ਸਾਨੂੰ ਬਾਣੀ ਪੜ੍ਹਨੀ।